ਸਾਰੇ ਮੰਤਰੀ ਮੰਡਲ ਨੂੰ ਬੇਨਤੀ ਕਰਦਾ ਕਿ ਆਹ ਦੇਖੋ ਹਥਿਆਰ ਕੈਸੇ ਨੇ। ਇਹ ਬੇਖੌਫ ਹੋ ਕੇ ਲੁਟੇਰੇ, ਕਾਤਲ, ਪਤਾ ਨਹੀਂ ਉਹਨਾਂ ਨੂੰ ਕੀ ਕੀ ਨਾਂ ਦਈਏ, ਜਿਹੜੇ ਲੋਕ ਆਹ ਚੀਜ਼ਾਂ ਲੈ ਕੇ ਸਰੇਆਮ ਘੁੰਮਦੇ ਨੇ। ਆਹ ਵੇਖਿਓ, ਪਹਿਲਾਂ ਤਾਂ ਗੱਜਣ ਮਾਜਰਾ ਕਾਲਜ ਦੇ ਵਿੱਚ ਪੇਪਰ ਦੇਣ ਆਇਆ ਬੱਚਾ, ਉਹਦੀ ਕੁੱਟਮਾਰ ਕੀਤੀ ਗਈ ਤੇ ਉਹਦੀ ਵੀਡੀਓ ਬਣਾਈ ਗਈ। ਉਸ ਤੋਂ ਬਾਅਦ ਉਸ ਦੇ ਦੋਸਤ ਦੇ ਉੱਤੇ ਵੀ ਕਾਤਲਾਨਾ ਹਮਲਾ ਕਰਨ ਲਈ ਆਹ ਹਥਿਆਰ ਲੈ ਕੇ ਆਏ ਸੀ, ਜਦੋਂ ਕਿ police ਨੂੰ, ਸੰਬੰਧਿਤ police ਨੂੰ ਸਮੇਂ ਸਿਰ ਜਾਣਕਾਰੀ ਦੇ ਦਿੱਤੀ ਗਈ ਸੀ ਵੀ ਅਪਰਾਧੀ ਕਿਸਮ ਦੇ ਬੰਦੇ ਪਿੱਛੋਂ ਆਹ ਮਤਲਬ ਕਾਤਲਾਨਾ ਹਮਲਾ ਕਰ ਰਹੇ ਨੇ ਜੀ, ਇਸ ਟਾਈਮ ਲੜਾਈ ਪੈ ਚੁੱਕੀ ਆ, ਵੀ ਉਹ ਬੱਚੇ ਨੂੰ ਮਾਰ ਦੇਣਗੇ ਤੇ ਉਹ ਹੈਂਡੀਕੈਪਟ ਬੰਦੇ ਨੂੰ ਮਾਰ ਦੇਣਗੇ। ਮੈਨੂੰ ਉਹ ਝੂਠਾ ਮੈਡੀਕਲ ਬਣਵਾ ਕੇ ਪਹਿਲਾਂ ਮਲੇਰਕੋਟਲੇ ਵਾਲੇ ਗਏ, ਮਲੇਰਕੋਟਲੇ ਵਾਲਿਆਂ ਨੂੰ ਕਹਿੰਦੇ ਵੀ ਉੱਥੇ ਜਾਣ ਕੇ ਪਤਾ ਹੀ ਆ ਵੀ ਡਰਾਮਾ ਕਰ ਲੈਂਦੇ ਨੇ, ਇਹੋ ਜਿਹੇ ਲੋਕਾਂ ਨੂੰ ਪਤਾ ਹੀ ਹੁੰਦਾ ਸਾਰਾ ਕੁਛ ਕਰਦਾ। ਉਹਨਾਂ ਨੇ ਰੈਫਰ ਪਟਿਆਲੇ ਕਰ ਦਿੱਤੇ। ਉਸ ਤੋਂ ਬਾਅਦ ਜਿਹੜੀ ਕ੍ਰਿਮੀਨਲ ਧਿਰ ਉਹ ਬਚਾਅ ਕਰ ਰਹੀ ਹੈ, ਜਿਹੜੀ ਨਿਰਦੋਸ਼ ਧਿਰ ਉਹਨਾਂ ਤੋਂ ਲੋਕਾਂ ਦੇ ਆਹ ਚੀਜ਼ਾਂ ਬਚਾਉਣ ਵਾਸਤੇ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾਉਣ ਦਾ ਯਤਨ ਹੋ ਰਿਹਾ। ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ, ਇਹਨਾਂ ਚੀਜ਼ਾਂ ਵੱਲ ਧਿਆਨ ਦੇਵੋ। ਜੇਕਰ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਰੋਕਣ ਵਾਲਿਆਂ ਤੇ, ਕਾਤਲਾਨਾ ਹਮਲਾ ਕਰਨ ਵਾਲਿਆਂ ਨੂੰ ਰੋਕਣ ਵਾਲਿਆਂ ਦੇ ਇੱਦਾਂ ਦੇ ਹੌਸਲੇ ਬੁਲੰਦ ਹੋਣਗੇ ਵੀ ਉਹ ਫਿਰ ਜੇ ਉਹਨਾਂ ਨੂੰ ਰੋਕੂ ਕੋਈ ਤੇ ਉਹ ਝੂਠਾ ਮੈਡੀਕਲ ਬਣਵਾ ਲਿਆ ਕਰਨਗੇ, ਨਿਰਦੋਸ਼ ਬੰਦਿਆਂ ਨੂੰ ਫਸਾ ਦਿਆ ਕਰਨਗੇ, ਫਿਰ ਤਾਂ ਬਹੁਤ ਮਾੜੀ ਗੱਲ ਹੈ। ਮਲੇਰਕੋਟਲਾ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਪੂਰੀ ਜਿੰਨੀ ਵੀ ਲੀਡਰਸ਼ਿਪ ਆਪ ਜੀ ਦੀ, ਸਾਰੇ ਮੰਤਰੀ ਮੰਡਲ ਨੂੰ ਬੇਨਤੀ ਕਰਦਾ ਕਿ ਆਹ ਦੇਖੋ ਹਥਿਆਰ ਕੈਸੇ ਨੇ। ਇਹ ਬੇਖੌਫ ਹੋ ਕੇ ਲੁਟੇਰੇ, ਕਾਤਲ, ਪਤਾ ਨਹੀਂ ਉਹਨਾਂ ਨੂੰ ਕੀ ਕੀ ਨਾਂ ਦਈਏ, ਜਿਹੜੇ ਲੋਕ ਆਹ ਚੀਜ਼ਾਂ ਲੈ ਕੇ ਸਰੇਆਮ ਘੁੰਮਦੇ ਨੇ। ਆਹ ਵੇਖਿਓ। ਪਰ ਜੇ ਕੋਈ ਹੌਸਲਾ ਕਰਕੇ ਵੀ ਚਲੋ ਆਪਾਂ ਸਰਕਾਰ ਦੀ ਹੈਲਪ ਕਰੀਏ ਜਾਂ ਆਪਦਾ ਬਚਾਅ ਕਰੀਏ, ਆਹ ਚੀਜ਼ਾਂ ਹੌਸਲਾ ਕਰਕੇ ਖੋਹ ਲੈਂਦੇ ਆ, ਤੇ ਫਿਰ ਇੱਕ ਨਵਾਂ ਕੰਮ ਚੱਲ ਪਿਆ। ਹੁਣ ਨਵਾਂ ਕੰਮ ਕੀ ਚੱਲ ਪਿਆ? ਇਹ ਕਿਸੇ ਬੱਚੇ ਤੇ ਪਹਿਲਾਂ ਤਾਂ ਗੱਜਣ ਮਾਜਰਾ ਕਾਲਜ ਦੇ ਵਿੱਚ ਪੇਪਰ ਦੇਣ ਆਇਆ ਬੱਚਾ, ਉਹਦੀ ਕੁੱਟਮਾਰ ਕੀਤੀ ਗਈ ਤੇ ਉਹਦੀ ਵੀਡੀਓ ਬਣਾਈ ਗਈ। ਉਸ ਤੋਂ ਬਾਅਦ ਉਸ ਦੇ ਦੋਸਤ ਦੇ ਉੱਤੇ ਵੀ ਕਾਤਲਾਨਾ ਹਮਲਾ ਕਰਨ ਲਈ ਆਹ ਹਥਿਆਰ ਲੈ ਕੇ ਆਏ ਸੀ ਬੰਦੇ, ਉਹ ਕ੍ਰਿਮੀਨਲ ਪਿਛੋਕੜ ਵਾਲੇ, ਜਿਨ੍ਹਾਂ ਤੇ ਪਹਿਲਾਂ ਪਰਚੇ ਦਰਜ ਨੇ, ਐਨ ਡੀ ਪੀ ਐਕਸ ਵਗੈਰਾ ਨਸ਼ਿਆਂ ਦੇ ਵੀ ਪਰਚੇ ਦਰਜ ਵਗੈਰਾ ਹੈਗੇ ਆ।
ਕੋਈ ਖੰਨਾ police ਨੂੰ ਪਹਿਲਾਂ ਪੀਓ ਰਿਹਾ, ਲੋੜੀ ਦਾ ਰਿਹਾ, ਕਾਫੀ ਇਦਾਂ ਦੇ ਕੁਝ ਨੇ। ਅੱਛਾ, ਤੇ ਫਿਰ ਕੀ ਹੋਇਆ, ਲੋਕਾਂ ਨੇ ਮਦਦ ਕਰਕੇ ਵੀ ਕਿਸੇ ਨੂੰ ਮਾਰ ਦੇਣਗੇ ਬੱਚੇ ਨੂੰ। ਮੇਰੇ ਤੇ ਵੀ ਕਾਤਲਾਨਾ ਹਮਲਾ ਕਰਨਾ ਸੀ ਕਿਉਂਕਿ ਮੈਂ ਰੋਕਣ ਵਾਲਿਆਂ ਸੀ। ਤੇ ਜਦੋਂ ਲੋਕਾਂ ਨੇ ਆਹ ਖੋਹ ਲਿਆ, ਆਹ ਹਥਿਆਰ, ਕੁਝ ਹਥਿਆਰ ਉਹ ਇਦਾਂ ਦੇ ਲੈ ਕੇ ਭੱਜ ਗਏ, ਦਾਅ ਕਿਰਚਾਂ ਵਗੈਰਾ ਜੋ ਵੀ ਸੀ ਉਹਨਾਂ ਕੋਲੇ, ਹੋਰ ਕਾਫੀ ਹਥਿਆਰ ਸੀ, ਭੱਜ ਗਏ। ਤੇ ਫਿਰ ਉਹਨਾਂ ਨੇ ਸੋਚਿਆ ਵੀ ਹੁਣ ਸਾਡਾ ਬਚਾਅ ਕਿਵੇਂ ਹੋਊਗਾ। ਉਹਨਾਂ ਨੇ ਇੱਕ ਝੂਠਾ ਮੈਡੀਕਲ, ਜਦੋਂ ਕਿ police ਨੂੰ, ਸੰਬੰਧਿਤ police ਨੂੰ ਸਮੇਂ ਸਿਰ ਜਾਣਕਾਰੀ ਦੇ ਦਿੱਤੀ ਗਈ ਸੀ ਵੀ ਅਪਰਾਧੀ ਕਿਸਮ ਦੇ ਬੰਦੇ ਪਿੱਛੋਂ ਆਹ ਮਤਲਬ ਕਾਤਲਾਨਾ ਹਮਲਾ ਕਰ ਰਹੇ ਨੇ ਜੀ, ਇਸ ਟਾਈਮ ਲੜਾਈ ਪੈ ਚੁੱਕੀ ਆ, ਵੀ ਉਹ ਬੱਚੇ ਨੂੰ ਮਾਰ ਦੇਣਗੇ ਤੇ ਉਹ ਹੈਂਡੀਕੈਪਟ ਬੰਦੇ ਨੂੰ ਮਾਰ ਦੇਣਗੇ ਮੈਨੂੰ। ਅੱਛਾ, police ਕਹਿੰਦੀ ਵੀ ਤੁਸੀਂ ਕੋਈ ਗੱਲ ਨਹੀਂ, ਤੜਕੇ ਰਿਪੋਰਟ ਲਿਖਾ ਦਿਓ। ਮਲੇਰਕੋਟਲਾ ਜ਼ਿਲ੍ਹਾ ਦੇ ਅਧੀਨ ਜਿਹੜੇ ਥਾਣਾ ਚੌਕੀ, ਸੰਬੰਧਿਤ ਚੌਕੀ ਥਾਣੇ ਨੂੰ ਕਰਿਆ ਫੋਨ। ਉਹ ਕਹਿੰਦੇ ਜੀ ਤੁਸੀਂ ਇੱਦਾਂ ਆਪਾਂ ਕਰ ਲਾਂਗੇ ਸਵੇਰੇ, ਕੋਈ ਗੱਲ ਨਹੀਂ। ਚਲੋ ਜੀ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਪਰ ਉਹ ਝੂਠਾ ਮੈਡੀਕਲ ਬਣਵਾ ਕੇ ਪਹਿਲਾਂ ਮਲੇਰਕੋਟਲੇ ਗਏ। ਮਲੇਰਕੋਟਲੇ ਵਾਲਿਆਂ ਨੂੰ ਕਹਿੰਦੇ ਵੀ ਉੱਥੇ ਜਾਣ ਕੇ ਪਤਾ ਹੀ ਆ ਵੀ ਡਰਾਮਾ ਕਰ ਲੈਂਦੇ ਨੇ ਇਹੋ ਜਿਹੇ ਲੋਕਾਂ ਨੂੰ, ਪਤਾ ਹੀ ਹੁੰਦਾ ਸਾਰਾ ਕੁਛ ਕਰਦਾ। ਉਹਨਾਂ ਨੇ ਰੈਫਰ ਪਟਿਆਲੇ ਕਰ ਦਿੱਤੇ। ਉਸ ਤੋਂ ਬਾਅਦ ਜਿਹੜੀ ਕ੍ਰਿਮੀਨਲ ਧਿਰ ਉਹ ਬਚਾਅ ਕਰ ਰਹੀ ਹੈ, ਜਿਹੜੀ ਨਿਰਦੋਸ਼ ਧਿਰ ਉਹਨਾਂ ਤੋਂ ਲੋਕਾਂ ਦੇ ਆਹ ਚੀਜ਼ਾਂ ਬਚਾਉਣ ਵਾਸਤੇ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾਉਣ ਦਾ ਯਤਨ ਹੋ ਰਿਹਾ। ਤੇ ਅੱਗੇ ਗੱਲ, ਪਿੰਡ ਦੇ ਮੋਹਤਬਰ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਇਹਨਾਂ ਨੂੰ ਕਈ ਵਾਰ ਛਡਵਾਇਆ, ਜਦੋਂ ਇਹ ਸੌਹਾਂ ਖਾ ਕੇ ਆਉਂਦੇ ਨੇ, ਅਸੀਂ ਕਦੇ ਲੜਾਈ ਝਗੜਾ ਨਹੀਂ ਕਰਾਂਗੇ, ਅਸੀਂ ਕਦੇ ਨਸ਼ੇ ਨਹੀਂ ਕਰਾਂਗੇ, ਅਸੀਂ ਨਸ਼ੇ ਦਾ ਵਪਾਰ ਨਹੀਂ ਕਰਾਂਗੇ, ਜਿਹੜਾ ਅਸੀਂ ਸਪਲਾਈ ਕੀਤਾ ਪਹਿਲਾਂ ਸਾਡੇ ਤੇ ਸਪਲਾਈ ਦਾ ਹੀ ਕੇਸ ਪਿਆ ਹੋਇਆ, ਜੋ ਵੀ ਹੈਗਾ ਇੱਦਾਂ ਦਾ, ਵੀ ਅਸੀਂ ਕਦੇ ਇੱਦਾਂ ਦੀਆਂ ਗੱਲਾਂ ਨਹੀਂ ਕਰਾਂਗੇ। ਪਰ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਡੀ ਜੀ ਪੀ ਸਾਹਿਬ, ਇਹਨਾਂ ਚੀਜ਼ਾਂ ਵੱਲ ਧਿਆਨ ਦੇਵੋ। ਜੇਕਰ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਰੋਕਣ ਵਾਲਿਆਂ ਤੇ, ਕਾਤਲਾਨਾ ਹਮਲਾ ਕਰਨ ਵਾਲਿਆਂ ਨੂੰ ਰੋਕਣ ਵਾਲਿਆਂ ਦੇ ਇੱਦਾਂ ਦੇ ਹੌਸਲੇ ਬੁਲੰਦ ਹੋਣਗੇ ਵੀ ਉਹ ਫਿਰ ਜੇ ਉਹਨਾਂ ਨੂੰ ਰੋਕੂ ਕੋਈ ਤੇ ਉਹ ਝੂਠਾ ਮੈਡੀਕਲ ਬਣਵਾ ਲਿਆ ਕਰਨਗੇ, ਨਿਰਦੋਸ਼ ਬੰਦਿਆਂ ਨੂੰ ਫਸਾ ਦਿਆ ਕਰਨਗੇ, ਫਿਰ ਤਾਂ ਬਹੁਤ ਮਾੜੀ ਗੱਲ ਹੈ। ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ। ਬਾਕੀ ਇਹ ਪੂਰੇ ਮੀਡੀਏ 'ਤੇ ਆਊਗੀ ਇਹ ਵੀਡੀਓ, ਤੁਸੀਂ ਜ਼ਰੂਰ ਵੇਖਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਬਣਦਾ ਇਨਸਾਫ ਦੇ ਦਿਓ, ਜਿਹੜਾ ਦੋਸ਼ੀ ਹੋਊਗਾ ਉਹਨੂੰ ਬਖਸ਼ਿਓ ਨਾ, ਚਾਹੇ ਅਸੀਂ ਹੋਈਏ, ਕੋਈ ਵੀ ਹੋਵੇ। ਤੇ ਬਾਕੀ ਅੱਗੇ ਤੇ ਵੀ ਮੇਰੀ ਇਕੱਲੇ ਦੀ ਗੱਲ ਨਹੀਂ, ਇਹ ਬਹੁਤ ਲੋਕਾਂ ਨਾਲ ਵਾਪਰ ਰਿਹਾ, ਜਦੋਂ ਅਗਲਾ ਉਹਨਾਂ ਨੂੰ ਫੜਦਾ ਤੇ ਅੱਗਿਓਂ ਇੱਦਾਂ ਦਾ ਕੁਛ ਹੋ ਜਾਂਦਾ। ਮਿਹਰਬਾਨੀ।